ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਹਾਣੀ ਹੈ ਭਾਈ ਸਾਹਿਬ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦੀ, ਦੀਵਾਨਾਂ ਦੀ, ਕਥਾ ਕਹਾਣੀਆਂ ਦੀ, ਵੀ ਕਿਵੇਂ ਲੋਕ ਤਰਦੇ ਨੇ ਇਹਨਾਂ ਦੇ ਪਵਿੱਤਰ ਮੁਖੋਂ ਜਿਹੜੇ ਵਿਚਾਰ ਕਰਦੇ ਨੇ, ਗੁਰਬਾਣੀ ਪੜ੍ਹਦੇ ਨੇ, ਕਿਵੇਂ ਇਹ ਲੋਕਾਂ ਨੂੰ ਤਾਰਦੇ ਨੇ। ਤਾਂ ਪਰਮੇਸ਼ਰ ਦਰਬਾਰ ਸਾਹਿਬ ਤੋਂ ਲੋਕ ਆ ਕੇ ਝੋਲੀਆਂ ਭਰ ਕੇ ਜਾਂਦੇ ਨੇ। ਤਾਂ ਮੈਂ ਉਹਨਾਂ ਨੂੰ ਵੀ ਗੱਲ ਕਰਦਾ ਜਿਹੜੇ ਇਹਨਾਂ ਦੀ ਨਿੰਦਿਆ ਕਰਦੇ ਨੇ, ਵੀ ਤੁਸੀਂ ਵੀ ਚੰਗੇ ਕੰਮ ਕਰਿਆ ਕਰੋ, ਤਾਂ ਕਿ ਜੋ ਚੰਗੇ ਕੰਮ 'ਚ ਸਭ ਦੀ ਭਲਾਈ ਹੁੰਦੀ ਹੈ। ਤਾਂ ਤੁਸੀਂ ਵੀ ਜਿਵੇਂ ਸੰਤਾਂ ਦੇ ਉਪਰਾਲੇ ਸਦਕਾ ਪਰਮੇਸ਼ਰ ਦਰਬਾਰ ਸਾਹਿਬ ਵਧੀਆ ਸਜ ਧਜ ਕੇ ਵਧੀਆ ਬਣੇ ਨੇ, ਤੁਸੀਂ ਵੀ ਕੋਈ ਵਧੀਆ ਸਕੂਲ, ਕੋਈ ਹਸਪਤਾਲ ਜਿੱਥੇ ਲੋਕਾਂ ਨੂੰ ਚੰਗੀ ਸਿਹਤ ਅਤੇ ਸਿੱਖਿਆ ਮਿਲੇ। ਤਾਂ ਮੈਂ ਅੱਜ ਗੱਲ ਕਰਨ ਲੱਗਿਆ ਜਿਹੜੇ ਸੰਤਾਂ ਦੇ ਫੈਨ ਹੋਏ, ਚੰਗੇ ਫੈਨ ਜਿਹੜੇ ਦਿਨ ਰਾਤ ਸੰਤਾਂ ਦੀ ਤੋਂ ਗੁਰਬਾਣੀ ਦਾ ਲਾਹਾ ਲੈਂਦੇ ਨੇ, ਤਾਂ ਉਹਨਾਂ ਦੀ ਗੱਲ ਕਰਨ ਲੱਗਿਆ। ਵਿੱਚ ਤਰੇ ਬਹੁਤ ਨੇ, ਤਾਂ ਕਿ ਜਿਹੜੇ ਕਿ ਸੰਤਾਂ ਦੇ ਲੜ ਲੱਗੇ, ਸੰਤਾਂ ਦੇ ਲੜ ਲੱਗ ਕੇ ਗੁਰੂ ਵਾਲੇ ਬਣੇ। ਤਾਂ ਅੱਜ ਗੱਲ ਕਰਦਾ ਮੈਂ ਇੱਕ ਟਰੱਕ ਡਰਾਈਵਰ ਦੀ, ਜਿਹੜਾ ਟਰੱਕ ਡਰਾਈਵਰ ਸੀ ਭਵਾਨੀਗੜ੍ਹ ਦਾ ਸੀ, ਉਹ ਸ਼ਰਾਬ ਬਹੁਤ ਪੀਂਦਾ ਸੀ। ਜਦ ਸ਼ਰਾਬ ਬਹੁਤ ਪੀਂਦਾ ਸੀ ਤਾਂ ਉਹਦੇ ਚਾਲੀ ਸਾਲ ਦੀ ਉਮਰ ਸੀ, ਵਿਆਹ ਹੋਏ ਨੂੰ ਘੱਟੋ ਘੱਟ ਪੰਦਰਾਂ ਸਾਲ ਹੋ ਹੋ ਗਏ ਤੇ ਉਹਦੇ ਇੱਕ ਦੋ ਕੁੜੀਆਂ ਤੀਆਂ, ਇੱਕ ਬਾਰਾਂ ਕੁ ਸਾਲ ਦੀ ਤੀ, ਇੱਕ ਸੱਤ ਕੁ ਸਾਲ ਦੀ ਤੀ। ਉਹ ਤੋਂ ਬਾਅਦ ਛੇ ਸੱਤ ਸਾਲ ਹੋ ਗਏ ਤੇ ਕੋਈ ਬੱਚਾ ਨਹੀਂ ਹੋਇਆ ਤੀ। ਤਾਂ ਉਹ ਜਾਦੂ ਜ਼ਿਆਦਾ ਨਸ਼ਾ ਕਰਦਾ ਸੀ, ਤਾਂ ਘਰ ਵਾਲੀ ਵੀ ਛੱਡ ਕੇ ਚਲੀ ਗਈ। ਜਦੋਂ ਉਹ ਰੋਟੀ ਕਨੀ ਮੁਹਤਾਜ ਹੋ ਗਿਆ, ਮਾਂ ਬਾਪ ਬਜ਼ੁਰਗ ਤੇ ਭੈਣ ਭਾਈ ਆਪੋ ਆਪਦੇ ਘਰਾਂ ਦੇ, ਤੇ ਅੱਜ ਕੱਲ੍ਹ ਕਿਹੜਾ ਕਿਸੇ ਨੂੰ ਰੋਟੀ ਪਾਣੀ ਪੁੱਛਦਾ। ਤਾਂ ਇੱਕ ਦਿਨ ਅਸੀਂ ਜਾਣਾ ਤੀ ਚੰਡੀਗੜ੍ਹ, ਦੋਏ ਜਣੇ ਅਸੀਂ ਗੱਡੀ 'ਚ ਬੈਠੇ ਆਈਏ। ਤਾਂ ਉਹ ਮੈਨੂੰ ਕਹਿੰਦਾ ਵੀ ਰੋਟੀ ਦੀ ਭੁੱਖ ਲੱਗੀ ਹੈ, ਵੀ ਕਿਸੇ ਢ- ਢਾਬੇ 'ਤੇ ਜਾ ਕੇ ਖਾ ਲਾਂਗੇ। ਤਾਂ ਮੇਰੇ ਮੂੰਹ 'ਚੋਂ ਨਿਕਲਿਆ, ਮਾਂ ਤੈਨੂੰ ਨਾਲ ਤਾਂ ਮੈਂ ਪਰਮੇਸ਼ਰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣਾ, ਨਾਲੇ ਜੇ ਸੰਤ ਹੋਏ, ਭਾਈ ਸਾਹਿਬ ਹੋਏ ਤਾਂ ਉਹਨਾਂ ਨੂੰ ਵੀ ਮਿਲਾਂਗੇ। ਤਾਂ ਉਹ ਮੱਲੋ ਮੱਲੀ ਮੈਂ ਧੱਕੇ ਨਾਲ ਪਰਮੇਸ਼ਰ ਦਰਬਾਰ ਸਾਹਿਬ ਅੰਦਰ ਉਹ ਲਿਆਂਦਾ। ਤਾਂ ਜਦੋਂ ਅੰਦਰ ਆ ਕੇ ਉਹਨੇ ਪ੍ਰਸਾਦਾ ਪਾਣੀ ਅਸੀਂ ਦੋਵਾਂ ਨੇ ਛਕਿਆ, ਤਾਂ ਉੱਥੇ ਜਿਹੜੇ ਸੰਤਾਂ ਦੀਆਂ ਕੈਸਟਾਂ ਵੇਚਦੇ ਨੇ ਜਾਂ ਸੀਡੀਆਂ, ਫੋਟੋਆਂ, ਉੱਥੇ ਦੀਵਾਨਾਂ ਦੀਆਂ, ਸੰਤਾਂ ਦੇ ਜਿਹੜੇ ਬੋਲਾਂ ਦੀਆਂ, ਵਧੀਆ ਪਵਿੱਤਰ ਬਾਣੀ ਦੀਆਂ ਕੈਸਟਾਂ ਚੱਲਦੀਆਂ ਤੀਆਂ। ਅਸੀਂ ਉੱਥੇ ਬੈਠੇ ਪੰਦਰਾਂ ਮਿੰਟ, ਤਾਂ ਉਹਦੇ ਕੰਨਾਂ 'ਚ ਵਧੀਆ ਆਵਾਜ਼ ਪਈ, ਤਾਂ ਜੋ ਉਹ ਮਾੜਾ ਜਿਹਾ ਫਰਕ ਪਿਆ। ਤਾਂ ਉਹ ਮੈਨੂੰ ਕਹਿਣ ਲੱਗਿਆ, ਜਦੋਂ ਅਸੀਂ ਦੁਬਾਰੇ ਮੁੜ ਕੇ ਆਏ ਪਟਿਆਲੇ ਤੋਂ, ਤਾਂ ਕਹਿੰਦਾ ਅੱਜ ਫੇਰ ਲੰਗਰ ਛਕ ਕੇ ਚੱਲਣਾ। ਮੈਂ ਕਿਹਾ ਚੱਲ ਠੀਕ ਹੈ। ਤਾਂ ਜਦੋਂ ਦੁਬਾਰੇ ਜਦੋਂ ਲੰਗਰ ਪਾਣੀ ਛਕਿਆ, ਤਾਂ ਉਹ ਕਹਿੰਦਾ ਵੀ ਮੈਂ ਸੀਡੀਆਂ ਵੀ ਲੈਣੀਆਂ ਨੇ ਜਾਂ ਚਿਪ ਚਿੱਪ ਮਿਲ ਜੇ ਡੈਕ 'ਚ ਪਾਉਣ ਵਾਲੀ, ਵੀ ਮੈਂ ਬਾਣੀ ਸੁਣਿਆ ਕਰੂੰ ਸੰਤਾਂ ਦੀ, ਵੀ ਸੰਤਾਂ ਦੇ ਬੋਲ ਜ਼ਰੂਰ ਸੁਣਿਆ ਕਰੂੰਗਾ ਮੈਂ। ਤਾਂ ਉਹ ਲੈ ਗਿਆ ਜਿੱਪ, ਤਾਂ ਸੰਤਾਂ ਦੀ ਗੁਰਬਾਣੀ ਦੀਆਂ ਜਿਹੜੇ ਮਿੱਠੜੇ ਬੋਲਾਂ ਨਾਲ ਲੋਕਾਂ ਨੂੰ ਸੁਣਾ ਕੇ ਨਿਹਾਲ ਕਰਦੇ ਨੇ। ਤਾਂ ਉਹਨੇ ਘਰ ਵਿੱਚ ਜਾ ਕੇ ਕਥਾ ਕਹਾਣੀਆਂ ਦੀਆਂ ਵੀਡੀਓ ਚੱਲਿਆ ਕਰੇ, ਟਰੱਕ 'ਚ ਡੈਕ 'ਚ ਵੀ ਉਹਨੇ ਸੰਤਾਂ ਦੀ ਰੀਲਾਂ ਪਾ ਕੇ ਰੱਖਿਆ ਕਰੇ। ਤਾਂ ਜਦੋਂ ਛੇ ਮਹੀਨੇ ਬੀਤਣ ਦੇ ਬਾਅਦ ਉਹਨੂੰ ਗੁਰਬਾਣੀ ਨਾਲ ਬਹੁਤ ਪਿਆਰ ਹੋ ਗਿਆ, ਦਾਰੂ ਛੱਡ ਗਿਆ। ਦਾਰੂ ਛੱਡ ਕੇ ਵਿਸਾਖੀ ਵਾਲੇ ਦਿਨ ਉਹ ਗੁਰੂ ਵਾਲਾ ਬਣਿਆ। ਤਾਂ ਬਾਣੀ ਵਿੱਚ ਤਾਕਤ ਬਹੁਤ ਹੈ। ਜਦ ਗੁਰੂ ਵਾਲਾ ਬਣਿਆ ਤਾਂ ਵਿਆਹ ਤੇ ਉਹ ਲਹਿਰਾ ਗਾਗਾ ਸਾਈਡ, ਤਾਂ ਉਹਦੇ ਸਹੁਰਿਆਂ ਨੂੰ ਵੀ ਪਤਾ ਲੱਗਿਆ, ਵਿੱਚੋਂ ਦੱਸਣ ਵਾਲੇ ਦੱਸਿਆ ਵੀ ਉਹ ਤਾਂ ਸ਼ਰਾਬ ਛੱਡ ਕੇ ਸਿੰਘ ਬਣ ਗਿਆ। ਸਿੰਘ ਵੀ ਵੀ ਉਹਨੇ ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਪਾਸੋਂ ਅੰਮ੍ਰਿਤ ਵੀ ਛਕਿਆ। ਤਾਂ ਦੇਖਦੇ ਦੇਖਦੇ ਉਹਨਾਂ ਨੇ ਪੂਰੀ ਉੱਘ ਸੁੱਘ ਲਈ, ਪੂਰਾ ਪਤਾ ਲਿਆ, ਤਾਂ ਉਹ ਆਪਦੀ ਕੁੜੀ ਨੂੰ ਛੱਡ ਕੇ ਇਹਦੇ ਨਾਲ ਘਰੇ, ਤਾਂ ਦੋਏ ਚੰਗੇ ਕੁੜੀਆਂ ਸਭ ਗੁਰਬਾਣੀ ਸੁਣਿਆ ਕਰਨ ਇਕੱਠੇ ਘਰ 'ਚ। ਨਾਲੇ ਤਾਂ ਦਾਰੂ ਛੱਡ ਗਿਆ, ਨਾਲੇ ਲੜਾਈ ਹੋਣੋਂ ਹਟ ਗਈ। ਤਾਂ ਸਾਲ ਕੁ ਬਾਅਦ ਫਿਰ ਉਹਨਾਂ ਦੇ ਇੱਕ ਪੁੱਤਰ ਦੀ ਦਾਤ ਹੋਈ, ਮੁੰਡਾ ਹੋਇਆ। ਤਾਂ ਕਿ ਜੋ ਗੁਰਬਾਣੀ ਦੇ ਲੜ ਲੱਗਦਾ ਹੈ ਜਾਂ ਚੰਗੇ ਬੁਲਾਰੇ, ਜਿਵੇਂ ਸੰਤ ਭਾਈ ਰਣਜੀਤ ਸਿੰਘ ਜੀ ਨੇ, ਇਹ ਇੱਕ ਨੰਬਰ ਦੇ ਬੁਲਾਰੇ ਨੇ। ਕਿਉਂ ਇਹਨਾਂ ਦੀ ਕਿਉਂ ਸ਼ਲਾਘਾ ਕਰਦੇ ਹਾਂ? ਕਿਉਂਕਿ ਅਸੀਂ ਇਹਨਾਂ ਕਰਕੇ, ਇਹਨਾਂ ਗੁਰਬਾਣੀ ਕਰਕੇ ਸੁਣਦੇ ਹਾਂ ਇਹਨਾਂ ਤੋਂ, ਤਾਂ ਹੀ ਅਸੀਂ ਤੁਰਦੇ ਫਿਰਦੇ ਹਾਂ, ਤਾਂ ਕਿ ਨਸ਼ਿਆਂ ਤੋਂ ਛੁਟਕਾਰਾ ਰਹਿੰਦਾ ਹੈ। ਤਾਂ ਇੱਕ ਹੋਰ ਗੱਲ, ਇੱਕ ਮਾਨਸਾ ਕੁਲਚਿਆਂ ਵਾਲਾ ਤੀ ਰਾਮ ਲਾਲ, ਉਹ ਵੀ ਸੰਤਾਂ ਦਾ ਆਇਆ ਇੱਕ ਦੋ ਵਾਰੀ, ਤਾਂ ਇਹਨਾਂ ਦਾ ਫੈਨ ਹੋ ਗਿਆ। ਫੈਨ ਹੋ ਗਿਆ ਤਾਂ ਉਹ ਉਹਨੇ ਸੱਤ ਸਾਲ ਸੰਤਾਂ ਦੀਆਂ ਗੁਰਬਾਣੀ ਦੀਆਂ ਰੇਹੜੀ 'ਤੇ, ਕੁਲਚਿਆਂ ਦੀ ਰੇਹੜੀ 'ਤੇ ਦਸ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਸੰਤਾਂ ਦੀ ਕੈਸਟਾਂ ਚੱਲਦੀਆਂ ਤੀਆਂ, ਸੰਤਾਂ ਦੀਆਂ ਸੀਡੀਆਂ ਚੱਲਦੀਆਂ ਤੀਆਂ, ਗੁਰਬਾਣੀ ਦੀਆਂ, ਕੀਰਤਨ ਕੀਰਤਨਾਂ ਦੀਆਂ। ਤਾਂ ਉਹ ਬਹੁਤ ਵੱਡਾ ਫੈਨ ਹੋ ਗਿਆ। ਉਹਨੇ ਮਨ 'ਚ ਧਾਰ ਲਿਆ ਵੀ ਜਿੰਨਾ ਚਿਰ ਸੰਤ ਮੈਨੂੰ ਮਿਲਦੇ ਨਹੀਂ ਇਕੱਲੇ, ਓਨਾ ਚਿਰ ਮੇਰਾ ਆਧਾਰ ਨਹੀਂ ਹੁੰਦਾ। ਕਿ ਉਹਦਾ ਵੀ ਉਹਦੇ ਵੀ ਘਰ ਵਾਲੀ ਛੱਡ ਕੇ ਬਾਗੀ ਤੀ ਵੀ ਤੂੰ ਗੁਰਬਾਣੀ ਜ਼ਿਆਦਾ ਸੁਣਦਾ ਹੈ, ਵੀ ਤੂੰ ਗਾਹਕ ਵੱਲ ਧਿਆਨ ਨਹੀਂ ਦਿੰਦਾ, ਫਲਾਣਾ ਢਿਮਕਾ। ਤਾਂ ਜਦੋਂ ਸੰਤ ਉੱਥੇ ਪ੍ਰੋਗਰਾਮ 'ਤੇ ਡੇਢ ਕੁ ਸਾਲ ਹੋਇਆ, ਤਾਂ ਸੰਤਾਂ ਨੇ ਕੋਈ ਵੀਡੀਓ ਪਾਈ ਹੋਈ ਦੇਖੀ ਉਹਦੀ, ਤਾਂ ਸੰਤ ਉਹਨੂੰ ਜੱਫੀ 'ਚ ਲੈ ਕੇ ਮਿਲ ਕੇ ਆਏ। ਕਿਉਂਕਿ ਇਹੋ ਜਿਹੇ ਜੋ ਸਾਧੂ ਆਉਂਦੇ ਨੇ, ਉਹ ਦੁਨੀਆ ਨੂੰ ਤਾਰਨ ਖਾਤਰ ਆਉਂਦੇ ਨੇ। ਸਾਨੂੰ ਇਹਨਾਂ ਦੀ ਕਦੇ ਵੀ ਨਿੰਦਿਆ ਨਹੀਂ ਕਰਨੀ ਚਾਹੀਦੀ, ਕਿਉਂਕਿ ਜਿੰਨੇ ਕਰੇ ਨੇ ਭਾਈ ਸਾਹਿਬ ਨੇ ਚੰਗੇ ਕੰਮ ਕਰੇ ਨੇ।
ਚੰਗੇ ਕੰਮਾਂ ਦੀ ਕਰਕੇ ਤਾਂ ਪਬਲਿਕ ਇਹਨਾਂ ਦਾ ਸਾਥ ਵੀ ਬਹੁਤ ਦਿੰਦੀ ਹੈ। ਜਿਹੜੀ ਵੀ ਕੋਈ ਜਦੋਂ ਵੀ ਕੋਈ ਭੀੜ ਪੈਂਦੀ ਹੈ, ਜਦੋਂ ਵੀ ਇਹਨਾਂ 'ਤੇ ਕੋਈ ਕੋਈ ਕਮੇਟੀਆਂ ਵਾਲੇ ਜਾਂ ਕੋਈ ਹੋਰ ਵਾਰ ਕਰਦੇ ਨੇ, ਤਾਂ ਸਾਰੇ ਲੋਕ ਇਹਨਾਂ ਦੇ ਨਾਲ ਹਮਦਰਦ ਹੁੰਦੇ ਨੇ, ਕਿਉਂਕਿ ਇਹ ਚੰਗੇ ਪ੍ਰਸ਼ੰਸਕ ਨੇ, ਬੋਲਣ ਵਾਲੇ ਨੇ, ਚੰਗੇ ਬੁਲਾਰੇ ਨੇ। ਉਹਨਾਂ ਦਾ ਢਿੱਡ ਤਾਂ ਮੱਚਦਾ ਵੀ ਇਹ ਲੋਕ ਇਹਨਾਂ ਦੇ ਫੈਨ ਬਹੁਤ ਨੇ, ਕਿਉਂਕਿ ਇੱਕ ਤਾਂ ਇਹਨਾਂ ਦੇ ਚੰਗੇ ਕੰਮ ਕਰੇ ਹੋਏ ਨੇ, ਜੇ ਪਰਮੇਸ਼ਰ ਦਰਬਾਰ ਸਾਹਿਬ, ਹੋਰ ਆਪਾਂ ਘਰ 'ਚ ਕਿਸੇ ਦੋ ਬੰਦਿਆਂ ਨੂੰ ਰੋਟੀ ਨਹੀਂ ਖਵਾ ਸਕਦੇ, ਕਿੱਡੇ ਵੱਡੇ ਇਹਨਾਂ ਨੇ ਉਪਰਾਲੇ ਕਰੇ ਹੋਏ ਨੇ, ਤਾਂ ਜੋ ਇਹਨਾਂ ਦੇ ਕੀਤੇ ਹੋਏ ਕੰਮਾਂ ਦੀ ਸ਼ਲਾਘਾ ਹੁੰਦੀ ਹੈ, ਇਹਨਾਂ ਦੇ ਕੀਤੇ ਹੋਏ ਕੰਮਾਂ ਦੀ ਵਡਿਆਈ ਹੁੰਦੀ ਹੈ, ਕਿਉਂਕਿ ਸਾਧੂ ਜੱਗ 'ਤੇ ਦੁਨੀਆ ਨੂੰ ਤਾਰਨ ਖਾਤਰ ਆਉਂਦੇ ਨੇ। ਇੱਕ ਰੱਬੀ ਰੂਪ ਰੱਬ ਰੂਪੀ ਰੂਹਾਂ ਦੇ ਸਾਨੂੰ ਦਰਸ਼ਨ ਹੁੰਦੇ ਰਹਿਣ, ਤਾਂ ਕਿ ਜੋ ਸਾਡਾ ਆਧਾਰ ਹੁੰਦਾ ਰਹੇ। ਤਾਂ ਮੈਂ ਅੱਜ ਕੱਲ੍ਹ ਹੋਰ ਜਿਹੜੀ ਲੋੜ ਆ ਸਮੇਂ ਦੀ ਵੀ ਸਾਨੂੰ ਲੰਗਰ ਕਾਪੀਆਂ ਕਿਤਾਬਾਂ ਦਾ ਜਾਂ ਜਵਾਕਾਂ ਨੂੰ ਵਰਦੀਆਂ ਦਾ, ਜਿਵੇਂ ਕ੍ਰਿਸਚਨਾਂ ਦਾ, ਯਿਸੂ ਮਸੀਹ ਵਾਲੇ, ਉਹ ਲੋਕ ਟੁੱਟ ਟੁੱਟ ਉੱਧਰ ਜਾਈ ਜਾਂਦੇ ਨੇ, ਉਹ ਲੰਗਰ ਲਾਉਂਦੇ ਨੇ ਵਿੱਦਿਆ ਦਾ, ਪੜ੍ਹਾਈ ਦਾ। ਤਾਂ ਕਿ ਸਾਨੂੰ ਸਾਰਿਆਂ ਨੂੰ ਜ਼ੋਰ ਦੇਣਾ ਚਾਹੀਦਾ ਵੀ ਆਪਾਂ ਸਿੱਖੀ ਨੂੰ ਵਧੀਆ ਵਧੀਆ ਫੈਲਾਈਏ, ਵਧੇ ਫੁੱਲੇ, ਵੀ ਆਪਾਂ ਵੀ ਵਰਦੀਆਂ, ਕਾਪੀਆਂ, ਕਿਤਾਬਾਂ ਸੰਸਥਾ ਵਾਲੇ ਜਾਂ ਸ਼੍ਰੋਮਣੀ ਕਮੇਟੀ ਵਾਲੇ ਇਹੋ ਜਿਹਾ ਵਿੱਦਿਆ ਦਾ ਲੋਕਾਂ ਨੂੰ ਫਰੀ ਦੇ ਕੇ ਲਾਹਾ ਖੱਟਣ। ਇੰਨੀਆਂ ਗੱਲਾਂ ਮੈਂ ਕਰਦਾ ਹੋਇਆ ਸਭ ਨੂੰ ਬੇਨਤੀ ਕਰਦਾ ਵੀ ਵੀਡੀਓ ਜ਼ਰੂਰ ਸੁਣਿਓ, ਤਾਂ ਕਿ ਜੋ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।